ਅੰਮ੍ਰਿਤਸਰ ਵਿੱਚ ਗਿਆਰਾਂ ਨਵੰਬਰ ਨੂੰ Sardar ਇੱਕ ਸੌ ਪੰਜਾਹ ਏਕਤਾ ਮਾਰਚ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਮਾਰਚ ਦੇਸ਼ ਦੇ ਆਇਰਨ ਮੈਨ ਸਰਦਾਰ ਵੱਲਭਭਾਈ ਪਟੇਲ ਜੀ ਦੀ ਇੱਕ ਸੌ ਪੰਜਾਹਵੀਂ ਜਨਮ ਜਯੰਤੀ ਨੂੰ ਸਮਰਪਿਤ ਕੀਤਾ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਅਧਿਕਾਰੀਆਂ ਨੇ ਦੱਸਿਆ ਕਿ ਇਹ ਯਾਤਰਾ ਦਾ ਮਕਸਦ ਦੇਸ਼ ਵਿੱਚ ਏਕਤਾ ਅਤੇ ਯੁਵਾ ਸ਼ਕਤੀ ਨੂੰ ਇਕੱਠਾ ਰੱਖਣਾ ਹੈ। ਮੈਰਾਥਨ ਕੰਪਨੀ ਬਾਗ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਕਚਹਿਰੀ ਚੌਂਕ ਅੰਮ੍ਰਿਤਸਰ ਤੱਕ ਜਾਵੇਗੀ।
ਸਾਰੇ ਹੀ ਪ੍ਰੈਸ ਸਾਥੀਆਂ ਨੂੰ ਮੇਰੇ ਸਤਿ ਸ਼੍ਰੀ ਅਕਾਲ। ਮੈਂ ਜਸਲੀਨ ਕੌਰ, ਉਪ ਨਿਰਦੇਸ਼ਕ, ਮੇਰਾ ਯੁਵਾ ਭਾਰਤ ਅੰਮ੍ਰਿਤਸਰ ਤੋਂ ਅੱਜ ਸਾਰੇ ਹੀ ਪ੍ਰੈਸ ਸਾਥੀਆਂ ਦਾ, ਜੀਐਨਡੀ ਯੂਨੀਵਰਸਿਟੀ ਤੋਂ ਆਏ ਡਾਕਟਰ ਬਲਬੀਰ ਸਿੰਘ ਤੇ ਡਾਕਟਰ ਅਦਿੱਤਿਆ ਜੀ ਦਾ ਪ੍ਰੈਸ ਕਾਨਫਰੰਸ 'ਤੇ ਸਵਾਗਤ ਕਰਦੀ ਹਾਂ। ਅੱਜ ਦੀ ਇਹ ਪ੍ਰੈਸ ਕਾਨਫਰੰਸ ਇੱਕ ਇਤਿਹਾਸਿਕ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦੇਣ ਨੂੰ ਅਸੀਂ ਬੁਲਾਇਆ ਹੈ ਤੁਹਾਨੂੰ ਸਾਰਿਆਂ ਨੂੰ, ਜਿਹਦੀ ਸ਼ੁਰੂਆਤ ਛੇ ਅਕਤੂਬਰ ਨੂੰ ਸਾਡੇ ਮਾਨਯ ਖੇਡ ਮੰਤਰੀ ਮਨਸੁਖ ਮੰਡਾਵੀਆ ਜੀ ਨੇ ਡਿਜੀਟਲੀ ਤੌਰ ਤੇ ਮਾਈ ਭਾਰਤ ਪਲੇਟਫਾਰਮ ਤੇ ਕੀਤੀ ਸੀ। ਅਸੀਂ ਜਿਵੇਂ ਕਿ ਜਾਣਦੇ ਹਾਂ ਕਿ ਅਸੀਂ ਇਸ ਸਾਲ ਸਰ Sardar Vallabhbhai ਪਟੇਲ, ਜੋ ਲੋਹ ਪੁਰਸ਼, ਆਇਰਨ ਮੈਨ ਆਫ ਇੰਡੀਆ ਦੀ ਡੇਢ ਸੌਵੀਂ ਜਨਮ ਗਾਂਠ ਮਨਾ ਰਹੇ ਹਾਂ। ਇਹਨਾਂ ਜਨਮ ਗਾਂਠ ਨੂੰ ਸਮਰਪਿਤ ਸਾਡੇ ਵਿਭਾਗ ਵੱਲੋਂ, Ministry of Youth Affairs and Sports ਵੱਲੋਂ ਇੱਕ unity march Sardar at the rate one fifty ਦੀ ਪਦਯਾਤਰਾ ਦਾ ਆਰਗੇਨਾਈਜੇਸ਼ਨ ਕਰਨ ਦਾ ਟੀਚਾ ਚੁੱਕਿਆ ਹੈ। ਇਹ ਜੋ ਯਾਤਰਾ ਹੈ, ਇਹ ਦੋ ਸਤਰ ਤੇ ਕੀਤੀ ਜਾਵੇਗੀ। ਪਹਿਲੇ ਜ਼ਿਲ੍ਹੇ ਸਤਰ ਤੇ, ਜਿਹਦੀ ਟਾਈਮਲਾਈਨ ਹੈ ਥਰਟੀ ਫਸਟ ਅਕਤੂਬਰ ਤੋਂ ਪੱਚੀ ਨਵੰਬਰ ਤੱਕ, ਤੇ ਦੂਸਰੀ ਇਹ ਯਾਤਰਾ ਰਾਸ਼ਟਰੀ ਸਤਰ ਤੇ ਗੁਜਰਾਤ ਵਿੱਚ ਕੀਤੀ ਜਾਵੇਗੀ, ਵਿੱਚ ਇੱਕ ਸੌ ਬਵੰਜਾ ਕਿਲੋਮੀਟਰ ਟਰੈਕ ਹੈ, ਜੋ ਕਿ ਕਮਰਸਾਤ ਤੋਂ ਲੈ ਕੇ ਸਾਡੇ Statue of unity ਤੱਕ ਇਹ ਯਾਤਰਾ ਹੋਏਗੀ। ਇਹ ਯਾਤਰਾ ਦਾ ਮੇਨ ਉਦੇਸ਼ ਇਹੀ ਹੈ ਕਿ ਜੋ ਸਾਡੇ ਯੁਵਾ ਹੈ, ਅਸੀਂ ਉਹਨਾਂ ਨੂੰ ਦੇਸ਼ ਦੀ ਏਕਤਾ ਦੀ ਔਰ ਦੇਸ਼ ਦੀ ਜੋ ਭਾਗੀਦਾਰੀ ਹੈ ਉਹਦੇ ਬਾਰੇ ਜਾਣਕਾਰੀ ਦਿੰਦੇ, ਉਹਨਾਂ ਬਾਰੇ ਪ੍ਰੇਰਿਤ ਕਰਦੇ ਹੋਏ ਅਸੀਂ ਇਹ ਯਾਤਰਾ ਸ਼ੁਰੂ ਕਰਨੀ ਹੈ। ਤੇ ਅਸੀਂ ਹੁਣ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੀ ਗੱਲ ਕਰੀਏ, ਜ਼ਿਲ੍ਹੇ ਅੰਮ੍ਰਿਤਸਰ ਵਿੱਚ ਇਹ ਯਾਤਰਾ ਗਿਆਰਾਂ ਨਵੰਬਰ ਨੂੰ ਕੀਤੀ ਜਾਵੇਗੀ। ਗਿਆਰਾਂ ਨਵੰਬਰ ਨੂੰ ਜ਼ਿਲ੍ਹਾ ਪ੍ਰਸ਼ਾਸਨ, ਐਨ ਐਸ ਐਸ ਯੂਨਿਟ ਔਰ ਵੱਖ-ਵੱਖ ਸਾਡੇ ਵਿਭਾਗਾਂ ਨਾਲ ਸਹਿਯੋਗ ਨਾਲ ਇਹ ਯਾਤਰਾ ਕੰਪਨੀ ਬਾਗ ਤੋਂ ਸ਼ੁਰੂ ਕੀਤੀ ਜਾਵੇਗੀ। ਕੰਪਨੀ ਬਾਗ ਤੇ ਅਸੀਂ ਪਹਿਲੇ ਇੱਕ ਇਨੋਗਰਲ ਫੰਕਸ਼ਨ ਰੱਖਾਂਗੇ, ਜਿਹਦੇ Sardar Vallabhbhai ਪਟੇਲ ਜੀ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਇੱਕ ਯੂਨਿਟੀ ਆਤਮ ਨਿਰਭਰ ਭਾਰਤ ਦਾ ਪਲੈਜ ਲਾਵਾਂਗੇ। ਉਸ ਤੋਂ ਬਾਅਦ ਢੋਲ ਤੇ ਨਗਾੜਿਆਂ ਨਾਲ ਇਹ ਯਾਤਰਾ ਅੱਗੇ ਵਧੇਗੀ। ਕੰਪਨੀ ਬਾਗ ਤੋਂ ਇਹ ਯਾਤਰਾ ਅੱਗੇ ਫੋਰੈਸਟ ਚੌਕ ਤੱਕ ਆਏਗੀ। ਫੋਰੈਸਟ ਚੌਕ ਤੋਂ ਫਿਰ ਇਹ ਕਸਟਮ ਚੌਕ ਤੇ ਲੈ ਕੇ ਜਾਵਾਂਗੇ, ਫਿਰ ਅੱਗੇ ਨੋਵੈਲਟੀ ਚੌਕ ਤੋਂ ਹੁੰਦੇ ਹੋਏ ਕੋਰਟ ਚੌਕ ਤੱਕ ਇਹ ਯਾਤਰਾ ਖਤਮ ਕੀਤੀ ਜਾਵੇਗੀ।
ਤੇ ਇਸ ਯਾਤਰਾ ਵਿੱਚ ਸਾਡੇ ਟੋਟਲ ਪੰਜ ਸੌ ਐਨ ਐਸ ਐਸ ਵਲੰਟੀਅਰਸ ਔਰ ਮਾਈ ਭਾਰਤ ਵਲੰਟੀਅਰਸ ਭਾਗ ਲੈਣਗੇ ਤੇ ਉਹ ਜੋ ਪੰਜ ਸੌ ਵਲੰਟੀਅਰਸ ਹੋਣਗੇ, ਉਹਨਾਂ ਵਿੱਚੋਂ ਡੇਢ ਸੌ ਵਲੰਟੀਅਰਸ ਨੂੰ ਮੌਕਾ ਮਿਲੇਗਾ ਕਿ ਉਹ ਜੋ ਸਾਡੀ ਰਾਸ਼ਟਰੀ ਸਤਰ 'ਤੇ ਜਿਹੜੀ ਯਾਤਰਾ ਹੋ ਰਹੀ ਹੈ ਗੁਜਰਾਤ 'ਤੇ, ਉਹਦੇ ਵਿੱਚ ਉਹ ਹਿੱਸਾ ਲੈ ਸਕਣ। ਤੇ ਇਸ ਪ੍ਰੋਗਰਾਮ ਦੇ ਸਟਾਰਟ ਹੁੰਦੇ ਕੁਝ ਪ੍ਰੀ ਇਵੈਂਟ ਐਕਟੀਵਿਟੀਜ਼ ਵੀ ਕਰਵਾਈ ਜਾ ਰਹੀ ਹਨ ਸਾਡੇ ਐਨ ਐਸ ਐਸ ਯੂਨਿਟ ਵੱਲੋਂ, ਜਿਹਦੀ ਬਰੀਫ ਜਾਣਕਾਰੀ ਤੁਹਾਨੂੰ ਡਾਕਟਰ ਬਲਵੀਰ ਸਿੰਘ ਜੀ ਦੇਣਗੇ। ਧੰਨਵਾਦ, ਜੈ ਹਿੰਦ।
ਨੇ ਬਰੀਫ ਕੀਤਾ ਕਿ regarding this event, Ministry of Youth Affairs ਤੋਂ ਯੂਨੀਵਰਸਿਟੀ ਨੂੰ ਕੁਝ ਪ੍ਰੀ ਐਕਟੀਵਿਟੀਜ਼ ਲਈ ਇੰਸਟਰਕਸ਼ਨਸ ਆਈਆਂ ਕਿ ਇਹ ਪਦ ਯਾਤਰਾ ਤੋਂ ਪਹਿਲਾਂ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਜਾਣ, ਤੇ ਯੂਨੀਵਰਸਿਟੀ ਨੇ ਆਪਣੇ ਲੈਵਲ ਤੇ ਵੀ ਤੇ ਅਫੀਲੀਏਟਡ ਕਾਲਜਸ ਨੇ ਵੀ ਮਿਲ ਕੇ ਜਿਹੜੀਆਂ ਐਕਟੀਵਿਟੀਜ਼ ਕੀਤੀਆਂ, ਉਹਨਾਂ ਐਕਟੀਵਿਟੀਜ਼ ਵਿੱਚ ਅਵੇਅਰਨੈਸ ਡਰਾਈਵ ਜਿਹੜੀ ਚਲਾਈ ਗਈ ਯੂਨੀਵਰਸਿਟੀ ਦੇ ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚ ਤੇ ਕਾਲਜਸ ਦੇ ਵਿੱਚ। ਇਸ ਤੋਂ ਇਲਾਵਾ ਪਲੈਜ ਫॉर ਯੂਨਿਟੀ ਕਰਵਾਈ ਗਈ, ਡਰੱਗਸ ਦੇ ਅਗੇਂਸਟ ਪਲੈਜ ਕਰਵਾਈ ਗਈ, ਫਿਰ ਇੱਕ ਯੂਨਿਟੀ ਮਾਰਚ ਕੱਢਿਆ ਗਿਆ, ਪੋਸਟਰ ਮੇਕਿੰਗ ਕੰਪੀਟੀਸ਼ਨ ਕਰਾਏ ਗਏ ਜਿਹਦੇ ਵਿੱਚ ਮੇਨ ਥੀਮ ਰਿਹਾ unity in diversity, essay writing ਕਰਾਏ ਗਏ Sardar Patel's role in unity uniting India, speech competition ਹੋਏ regarding Sardar Vallabhbhai Patel enduring legacy, ਤਾਂ ਨੁੱਕੜ ਨਾਟਕ ਜਿਹਦੇ ਵਿੱਚ life and contributions of Sardar Vallabhbhai Patel ਦਰਸਾਈਆਂ ਗਈਆਂ। ਸੋ ਇਹ ਜਿਹੜੀਆਂ ਪ੍ਰੀ ਐਕਟੀਵਿਟੀਜ਼, ਜਿਸ ਤਰ੍ਹਾਂ ਕਿ ਮਿਨਿਸਟਰੀ ਵੱਲੋਂ ਜੋ ਸਮੇਂ ਸਮੇਂ ਤੇ ਇੰਸਟਰਕਸ਼ਨਸ ਆਉਂਦੀਆਂ ਗਈਆਂ, ਬਿਲਕੁਲ ਟਾਈਮਲੀ ਅਸੀਂ ਪਦ ਯਾਤਰਾ ਤੋਂ ਪਹਿਲਾਂ ਸਾਰੀਆਂ ਪ੍ਰੀ ਐਕਟੀਵਿਟੀਜ਼ ਖਤਮ ਕਰ ਚੁੱਕੇ ਹਾਂ ਸਾਰੀਆਂ। ਧੰਨਵਾਦ ਜੀ।
Bureau report, Parkh T V, Amritsar.